ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਇਹ ਸਮਝ ਸਭ ਨੂੰ ਹੈ। ਸੋ ਕੀ ਖਾਣਾ ਹੈ, ਕੀ ਕਰਨਾ ਹੈ? ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਹਰੇਕ ਦੋ ਚੀਜ਼ਾਂ ਹਨ ਨਾ, ਤੂੰ ਗੁੱਸਾ ਕਰਨਾ ਹੈ ਜਾਂ ਆਪਣੇ ਆਪ ਨੂੰ ਪਿਆਰ ਕਰਨਾ ਹੈ। ਜਿਹੜਾ ਬੀ ਬੀਜਣਾ, ਉਹੀ ਵੱਢਣਾ ਪਏਗਾ। ਸੋ ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ, ਕੀ ਪ੍ਰਾਪਤ ਕਰਨਾ ਹੈ। ਸੋ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। ਰਾਜ ਕੀ ਹੈ? ਜਿੱਥੇ ਧਰਮ ਹੈ। ਸੋ ਧਰਮ ਕਮਾਵਾਂਗੇ, ਰਾਜ ਚੱਲੇਗਾ। ਅਮੀਰੀ ਗਰੀਬੀ ਇੱਕ ਖੇਲ ਹੈ ਆਉਣ ਜਾਣ ਦਾ, ਮਾਇਆ ਦਾ। ਸੋ ਕੀ ਪ੍ਰਾਪਤ ਕਰਨਾ ਹੈ? ਸਭ ਕੁਝ ਸਰੀਰ 'ਚ ਹੀ ਹੋਏਗਾ। ਜੇ ਕਾਪੀ ਤੇ ਲਿਖੀਏ ਨਾ, ਕਿਹੜੀ ਗੱਲ ਦਾ ਨਹੀਂ ਪਤਾ, ਸਾਰੇ ਜਵਾਬ ਅਸੀਂ ਸਹੀ ਦਿਆਂਗੇ। ਸਿਹਤ ਦਾ ਖਿਆਲ ਰੱਖਣਾ, ਸੈਰ ਕਰਨੀ, ਇਹ ਸਲਾਦ ਛਕਣਾ, ਸੋ ਘੱਟ ਸੌਣਾ, ਘੱਟ ਖਾਣਾ, ਘੱਟ ਬੋਲਣਾ। ਕਿੰਨੇ ਨੂੰ ਨਹੀਂ ਪਤਾ? ਜੇ ਜੀ ਕਹਾਵਾਂਗੇ, ਜੀ ਕੋਈ ਕਹੇਗਾ। ਸੋ ਜੇ ਜੌਂ ਬੀਜਾਂਗੇ, ਜੌਂ ਹੀ ਉੱਗਣਗੇ, ਕਣਕ ਬੀਜਾਂਗੇ, ਕਣਕ ਹੀ ਉੱਗੇਗੀ। ਸਭ ਨੂੰ ਜੇ ਕਾਪੀ ਤੇ ਲਿਖ ਕੇ ਦੇ ਦਈਏ ਨਾ, ਸੋ ਕਹਿੰਦੇ ਲੜਕੀ ਲੜਕੇ 'ਚ ਫਰਕ ਨਾ ਸਮਝੋ, ਬੱਚੀ ਬੱਚੇ 'ਚ, ਸਭ ਨੂੰ ਪਤਾ ਹੈ। ਪਰ ਸੋ ਜਾਣ ਜਾਣ ਕੇ ਔਗਣ ਕਰਦੇ ਹਾਂ। ਸੋ ਧਰਮ ਕਿੱਥੇ ਖੜ੍ਹਾ ਹੈ? ਇਹ ਮਨ ਤੇ ਖੜ੍ਹਾ ਹੈ। ਇਹ ਸੁਣਨਾ ਪਏਗਾ, ਫਿਰ ਸਮਝਣਾ ਪਏਗਾ, ਫਿਰ ਜੁੜਨਾ ਪਏਗਾ। ਇਹ ਸੁਰਤ ਦੀਆਂ ਤਿੰਨ ਥੰਮਲੇ ਹਨ, ਚਾਰ ਥੰਮਲੇ ਹਨ। ਜਿੱਥੇ ਧਰਮ ਹੈ, ਉੱਥੇ ਰਾਜ ਚੱਲੇਗਾ।
ਇਹ ਜੀਭ ਨਾਲ ਜਪਣਾ ਪੈਂਦਾ ਹੈ, ਸਾਰਾ ਸਰੀਰ ਦਾ ਖੇਡ ਹੈ। ਪਰ ਸਰੋਤਾ ਕੌਣ ਹੈ ਜੋ ਸੁਣੇਗਾ? ਸਾਰਾ ਕਰਮਕਾਂਡ, ਧਰਮ। ਸੋ ਬਾਹਰ ਦੀ ਦੁਨੀਆ 'ਚ ਠੀਕ ਹੈ, ਪੀਜ਼ਾ ਹੈ, ਸੋ ਖੁਸ਼ ਰਹਿਣਾ ਹੈ।
ਤਾਂ ਤੂੰ 4 ਵਾਲਾ ਸਮਾਂ ਸਾਂਭ ਲਾ, ਉਹ ਵੀ ਨਹੀਂ ਸਾਂਭਦਾ।
ਦੁਬਾਰਾ।
ਹੁਣ ਉੱਠਣਾ ਤਾਂ ਅਸੀਂ 7 ਵਜੇ ਹੈ, ਉਹ ਸਾਰੇ ਸਮੇਂ ਲੰਘ ਗਏ।
ਦੁਬਾਰਾ ਬੋਲ।
ਸਾਧ ਸੰਗਤ ਜੀ, ਤਿੰਨ ਸਮੇਂ ਹੁੰਦੇ ਨੇ ਅੰਮ੍ਰਿਤ ਵੇਲੇ ਦੇ।
12 ਵਜੇ ਤੋਂ ਲੈ ਕੇ।
12 ਵਜੇ ਤੋਂ ਲੈ ਕੇ 4 ਵਜੇ ਤੱਕ। ਪਰ ਉਹ ਸਾਥੋਂ ਕਈ ਇਹੋ ਜਿਹੇ ਇਨਸਾਨ ਨੇ, ਉਹ ਤਿੰਨਾਂ ਚੋਂ ਇੱਕ ਵੀ ਨਹੀਂ ਸਾਂਭ ਸਕਦੇ। ਜਦੋਂ ਉੱਠਣਾ ਤਾਂ ਉਹਨਾਂ ਨੇ 7 ਵਜੇ ਹੈ, ਫਿਰ ਕੀ ਹੋਣਾ? 7 ਵਜੇ ਤਾਂ ਤੁਹਾਨੂੰ ਪਤਾ ਜਾਨਵਰ ਵੀ ਬੜੀ ਬੜੀ ਦੂਰ ਲੰਘ ਜਾਂਦੇ ਨੇ। ਸਾਡੇ ਨਾਲੋਂ ਤਾਂ ਜਿਹੜੀਆਂ ਛੋਟੇ ਛੋਟੀਆਂ ਚਿੜੀਆਂ ਨੇ ਜਾਂ ਪੰਛੀ ਨੇ ਵੱਡੇ, ਸਾਡੇ ਨਾਲੋਂ ਤਾਂ, ਇਨਸਾਨ ਨਾਲੋਂ ਤਾਂ ਉਹ ਵੀ ਵਧੀਆ ਨੇ। ਉਹ 4 ਵਜੇ ਉੱਠ ਕੇ ਨਾਮ ਜਪਦੇ ਨੇ, ਪਰਮਾਤਮਾ ਨੂੰ ਯਾਦ ਕਰਦੇ ਨੇ ਵੀ ਸ਼ੁਕਰ ਹੈ, ਸ਼ੁਕਰਾਨਾ, ਲੱਖ ਲੱਖ ਸ਼ੁਕਰਾਨਾ ਕਰਦੇ ਨੇ। ਪਰ ਇਨਸਾਨ ਆ ਜਿਹੜਾ, ਇਹ ਮਸਤੀ 'ਚ ਆਇਆ ਹੋਇਆ ਹੁੰਦਾ ਹੈ। ਆਥਣੇ ਪੀ ਲੈਣੀ ਹੈ, ਗਲ ਤੱਕ ਡੱਕ ਜਾਣਾ ਹੈ।
ਵਾਹ।
ਸਵੇਰ ਨੂੰ ਪਤਾ ਹੀ ਨਹੀਂ ਲੱਗਣਾ ਵੀ ਦਿਨ ਕਦੋਂ ਚੜ੍ਹਿਆ, ਕਦੋਂ ਚੜ੍ਹ ਗਿਆ। ਉਹ ਘਰ ਦੇ ਮਾਰਦੇ ਨੇ ਖੋਤਾਂ ਫਿਰ ਵੀ ਖੜ੍ਹਾ ਹੋ, 7 ਵੱਜ ਗਏ, ਤੈਂ ਕੰਮ ਤੇ ਵੀ ਜਾਣਾ ਹੈ। ਪਰ ਉਹ ਉੱਠਦਾ ਫਿਰ, ਫਿਰ ਘਰਦਿਆਂ ਨੂੰ ਵੀ ਮਨ 'ਚ ਗਾਲਾਂ ਦਿੰਦਾ, ਨੀਂਦ ਆਉਣ ਲੱਗ ਰਹੀ ਸੀ, ਸਾਲਿਆਂ ਨੇ ਜਗਾਤਾ। ਉਹ ਘਰਦਿਆਂ ਦਾ ਖੋਟ ਨਹੀਂ, ਉਹ ਸ਼ਰਾਬੀ ਦਾ ਖੋਟ ਹੈ।
ਵਾਹ।
ਜਿਹੜਾ ਗਲ ਤੱਕ ਡੱਕਿਆ ਹੁੰਦਾ, ਪਤਾ ਹੀ ਨਹੀਂ ਰਹਿੰਦਾ ਵੀ ਕਿੱਥੇ ਪਿਆ, ਕਿੱਥੇ ਨਹੀਂ। ਇੱਕ ਆਪਣੇ ਘਰ ਦੇ ਵਿੱਚ ਕੋਈ ਚੀਜ਼ ਖਰਾਬ ਪਈ ਹੋਵੇ, ਆਪਾਂ ਉਹਨੂੰ ਸੋਧਣਾ ਚਾਹੀਏ, ਉਹ ਸੋਧੀ ਜਾਊਗੀ। ਤਾਂ ਜਿਸ ਟਾਈਮ ਇੱਕ ਤੜਕਾ ਹੁੰਦਾ, ਤੜਕਾ ਆ ਬੀਬੀਆਂ ਭੈਣਾਂ ਬਹੁਤ ਭੁੰਨਦੀਆਂ ਨੇ, ਸਾਡੇ ਹਲਵਾਈ ਵੀਰ ਬਹੁਤ ਭੁੰਨਦੇ ਨੇ। ਗੱਠਾ ਚੀਰ ਲਿਆ, ਆਦਾ ਚੀਰ ਲਿਆ, ਟਮਾਟਰ ਚੀਰ ਲਿਆ, ਲਸਣ ਚੀਰ ਲਿਆ, ਉਹ ਤੜਕਾ ਹੋ ਗਿਆ ਸਾਰੀਆਂ ਚੀਜ਼ਾਂ ਦਾ। ਪਰ ਉਹ ਤੜਕਾ ਨਾ ਜਿਹੜੀ ਸਬਜ਼ੀ ਨੂੰ ਲੱਗ ਜਾਂਦਾ ਹੈ, ਉਹਨੂੰ ਫਿਰ ਉਹਦੀ ਟੱਸ ਕੱਢ ਦਿੰਦਾ ਹੈ।
ਵਾਹ।
ਖਾਣ ਦੇ ਲਾਇਕ ਹੁੰਦੀ ਆ ਉਹ ਸਬਜ਼ੀ। ਉਹ ਤੜਕਾ ਇਹੀ ਜਿਹੀ ਚੀਜ਼ ਹੈ, ਤੁਸੀਂ ਆਪਦਾ ਅਜ਼ਮਾ ਕੇ ਦੇਖ ਲਓ, ਆਪਣੇ ਆਪ ਉੱਠ ਕੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਦੇਖ ਲਓ। ਅੰਮ੍ਰਿਤ ਵੇਲੇ ਜਿਹੜਾ ਬੰਦਾ ਉੱਠ ਗਿਆ, ਜਿਹਨੇ ਸਵੇਰੇ ਕਿਸੇ ਵੀ ਕੰਮ ਨੂੰ ਤਾਂ ਸਵੇਰੇ ਤੜਕੇ ਹੱਥ ਪਾ ਲਿਆ, ਤਾਂ ਉਹ ਸਮਝ ਲਓ ਵੀ ਉਹਨੂੰ ਤਾਜ਼ਾ ਤੜਕਾ ਲੱਗ ਗਿਆ।
ਵਾਹ।
ਉਹ ਸਾਰਾ ਦਿਨ ਤੜਕਾ ਲੱਗੀ ਜਾਂਦਾ ਹੈ। ਕੰਮ ਉਸ ਇਨਸਾਨ ਦੇ ਮੂਹਰੇ ਇੰਨਾ ਚੱਲੂਗਾ, ਕਿਉਂ ਉਹ ਸਵੇਰੇ ਉੱਠਦਾ ਅੰਮ੍ਰਿਤ ਵੇਲੇ, ਪਰਮਾਤਮਾ ਦਾ ਵੀ ਨਾਂ ਲੈਂਦਾ, ਵਾਹਿਗੁਰੂ ਨੂੰ ਵੀ ਯਾਦ ਕਰਦਾ, ਤਾਜ਼ੀ ਹਵਾ।
ਤਾਜ਼ੀ ਹਵਾ।
ਫਿਰ ਉਹ ਵਾਹਿਗੁਰੂ ਉਹਦੇ ਅੰਗ ਸੰਗ ਰਹਿੰਦਾ, ਉਹਦਾ ਤਾਂ ਇੱਕ ਰੂਹਾ ਹੁੰਦਾ, ਕੰਮ ਤਾਂ ਪਰਮਾਤਮਾ ਨੇ ਕਰਨੇ ਨੇ। ਉਹ ਮਨਾ ਮੇਰਿਆ, ਜੇ ਤੂੰ ਸੰਦੇਹਾ ਉੱਠ ਕੇ ਉੱਠੇਗਾ ਨਾ, ਤਾਂ ਤੇਰੇ ਨਾਲ ਪਰਮਾਤਮਾ ਵੀ ਸਹਿਮਤ ਹੋ ਕੇ ਚੱਲੂਗਾ। ਉਹ ਕਹਿੰਦਾ ਵੀ ਤੂੰ ਹਿੰਮਤ ਕਰ, ਤੇਰਾ ਮਿਹਨਤੀ ਮਾਇਆ। ਤੁਸੀਂ ਅੱਜ ਵੀ ਅਜ਼ਮਾ ਕੇ ਦੇਖ ਲਓ, ਜਿਹੜੀ ਦਸ਼ਮੇਸ਼ ਪਿਤਾ ਦੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਬਾਣੀ ਸੁਣਦੇ ਆਪਾਂ, ਪੜ੍ਹਦੇ ਆ, ਪੜ੍ਹੇ ਹੋਏ ਤਾਂ ਬਹੁਤ ਪੜ੍ਹਦੇ ਨੇ, ਪਰ ਮੇਰੇ ਵਰਗੇ ਅਨਪੜ੍ਹ ਸੁਣ ਕੇ ਹੀ ਵਧੀਆ ਬਣ ਕੇ ਵੀ ਹਾਂ ਠੀਕ ਆ ਵੀ ਇੱਥੇ ਆਪਾਂ ਚੀਜ਼ ਮਿਲੂ ਇਹਦੇ ਚੋਂ। ਉਹ ਪ੍ਰੈਕਟੀਕਲ ਕਰਕੇ ਦੇਖ ਲਓ ਤੁਸੀਂ।
ਵਾਹ।
ਜਿੰਨਾ ਤੁਸੀਂ ਗੁਰਬਾਣੀ ਦੇ ਲਵੇ ਲੱਗੋਗੇ, ਓਨੇ ਤੁਹਾਡੇ ਕਾਰਜ ਵੱਧ ਹੋਣਗੇ।
ਵਾਹ।
ਜਿੰਨਾ ਤੁਸੀਂ ਗੁਰਬਾਣੀ ਤੋਂ ਦੂਰ ਜਾਓਗੇ, ਓਨੇ ਤੁਹਾਡੇ ਕੋਲੇ ਵਿਸ਼ਾ ਵਿਕਾਰ ਨੇੜੇ ਆਉਣਗੇ। ਤੁਹਾਡੀ ਬੁੱਧੀ ਆ ਜਿਹੜੀ ਉਹ ਭ੍ਰਿਸ਼ਟ ਕਰਨਗੇ। ਪਰ ਜੇ ਤੁਸੀਂ ਗੁਰਬਾਣੀ ਦੇ ਲਵੇ ਰਹੋਗੇ ਤਾਂ ਤੁਹਾਡਾ ਸਾਰਾ ਕੁਝ ਹੀ ਸ਼ੁੱਧ ਹੈ। ਉਹ ਇੰਨਾ ਕੁਝ ਵੀ ਬੋਲਦੇ ਹੋਏ ਫੇਰ ਵੀ ਅਸੀਂ ਯਾਦ ਕਰ ਲੈਂਦੇ ਹਾਂ, ਭੁੱਲ ਜਾਂਦੇ ਹਾਂ, ਸਾਡੇ ਦਿਮਾਗ ਇਹੋ ਜਿਹੇ ਹੋ ਜਾਂਦੇ ਨੇ ਕਿ ਉਹ ਦਿਮਾਗ ਤਾਂ ਸਾਡਾ ਹੋਰ ਪਾਸੇ ਘੁੰਮੀ ਜਾਂਦਾ ਹੈ। ਕੰਮ ਅਸੀਂ ਹੋਰ ਕਰਾਂਗੇ, ਬੈਠੇ ਗੁਰੂ ਘਰ ਹੋਵਾਂਗੇ, ਦਿਮਾਗ ਸਾਡਾ ਉੱਧਰ ਹੋਊਗਾ, ਸਾਡੀ ਖੇਤੀ ਖਰਾਬ ਹੋ ਰਹੀ ਹੈ, ਸਾਡੀ ਕਣਕ ਖਰਾਬ ਹੋ ਰਹੀ ਹੈ। ਉਹ ਆਪਣਾ ਮੰਨਣ ਦਾ ਜਾਇਜ਼ ਹੈ, ਉਹਨੂੰ ਮੰਨਣਾ ਵੀ ਚਾਹੀਦਾ ਹੈ। ਉਹ ਆਪਣੀ ਸੋਚ ਹੈ ਵੀ ਹਾਂ ਸਾਡੀ ਫਸਲ ਪੱਕੀ ਹੈ, ਉੱਤੋਂ ਬੱਦਲ ਬੌਲਾ ਬਣਿਆ, ਉਹ ਜਾਇਜ਼ ਹੈ ਆਪਣਾ ਕਹਿਣਾ। ਪਰ ਉਹ ਸਾਰਾ ਦਿਨ ਨਹੀਂ ਨਾ ਹੁੰਦਾ, ਉਹ ਕੁਝ ਸਮੇਂ ਹੁੰਦਾ ਹੈ। ਕੁਝ ਸਮੇਂ ਬਾਅਦ ਤਾਂ ਆਪਾਂ ਫਾਰਗ ਹੁੰਦੇ ਹਾਂ, ਖੁੰਢਾਂ ਤੇ ਬੈਠ ਜਾਂਦੇ ਹਾਂ, ਗੱਪਾਂ ਮਾਰਦੇ ਹਾਂ ਬਹੁਤ ਵੱਡੀਆਂ ਵੱਡੀਆਂ, ਉੱਥੇ ਐਂ ਹੋ ਗਿਆ ਜੀ, ਫਲਾਣਾ ਐਂ ਹੋ ਗਿਆ ਜੀ, ਧਿਕੜਾ ਐਂ ਹੋ ਗਿਆ ਜੀ। ਉਹ ਹੋਣਾ ਤਾਂ ਉਹੀ ਹੈ ਜੋ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ, ਜੋ ਤੇਰੇ ਕਰਮਾਂ 'ਚ ਇਨਸਾਨਾ, ਤੈਨੂੰ ਉਹੀ ਮਿਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ 90% ਹੀ ਸਰੀਰ ਦਾ ਸਾਰਾ ਖੇਲ ਮੰਨਦੇ ਹਾਂ। ਸੋ ਜੋ 90% ਇਹ ਮਨ ਦਾ ਹੈ, ਮਨ 'ਚ ਹੈ ਸਾਰਾ ਕੁਛ, ਕੀ ਪ੍ਰਾਪਤ ਕਰਨਾ ਹੈ। ਇਹ ਜੋ ਉੱਪਰ ਠਾਕਰ ਹੈ ਨਾ ਸਿਰ ਤੇ, ਮਨ ਵੱਜੇ ਦਾ ਮੇਲਾ ਹੈ, ਸੁਣਨਾ ਪਏਗਾ। ਪਰਮੇਸ਼ਰ ਦੀ ਆਵਾਜ਼ ਧੀਮੀ ਗਤੀ 'ਚ ਹੁੰਦੀ ਹੈ। ਪਹਿਲੇ ਦਿਨ ਕੋਈ ਵੀ ਗਲਤੀ ਕਰਦੇ ਹਾਂ, ਰੋਕਦਾ ਹੈ, ਆਤਮਾ ਰੋਕਦੀ ਹੈ ਸਾਡੀ ਨਾ। ਸੋ ਅਸੀਂ ਬੰਦੇ ਹਾਂ, ਬੰਦਿਆਂ ਵਾਲੀ ਕਰਨੀ ਹੈ। ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਕੀ ਗੁੱਸਾ ਕਰ ਲਾਂਗੇ, ਵੱਡੇ ਦੀ ਕੀ ਲੱਤ ਭੰਨ ਲਾਂਗੇ। ਸੋ ਉਹ ਸੱਚ ਰੂਪ ਹੈ। ਆ ਸਮਾਂ ਹੈ ਐੜੇ ਵਾਲਾ, ਉਹ ਧਰਮ ਰੂਪ ਹੈ, ਉਹ ਆਇਆ ਹੋਇਆ ਹੈ। ਸੋ ਅਸੀਂ ਰਾਜ ਤਾਂ ਹੀ ਚੱਲੇਗਾ। ਰਾਜਾ ਉਹ ਹੈ ਜੋ ਰੱਜਿਆ ਹੋਇਆ ਹੈ। ਜੇ ਮਨ ਤੇ ਸਾਡੇ ਨੈਗੇਟਿਵ ਗੱਲਾਂ ਦਾ, ਸੋ ਇਹ ਬੁਰਾ ਅਮਲ ਹੈ। ਸੋ ਬਿਨ ਪਾਣੀ ਤੋਂ ਡੁੱਬ ਜਾਂਗੇ। ਇਹ ਖੁੱਡ ਕੁੱਟਿਆਂ ਸੱਪ ਨਹੀਂ ਮਰਨਾ। ਸੱਪ ਲੰਘ ਗਿਆ, ਪੈੜ ਪੈ ਗਈ, ਨਹੀਂ। ਸੋ ਆਪਣੇ ਆਪ ਦਾ ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦੇ, ਤੈਨੂੰ ਅੰਤਰਜਾਮੀ ਬਣਾਇਆ ਹੈ। ਸੋ ਇਹ ਸਮੇਂ ਨੂੰ ਸੰਭਾਲਣਾ ਹੈ। ਇਹ ਤਨ, ਇਹਨੂੰ ਚਾਹੀਦਾ ਹੈ ਜਗ੍ਹਾ, ਧਰਤੀ ਚਾਹੀਦੀ ਹੈ। ਮਨ ਨੂੰ ਕੀ ਚਾਹੀਦਾ ਹੈ? ਧਰਤੀ ਚਾਹੀਦੀ? ਨਹੀਂ, ਇਹਨੂੰ 24 ਘੰਟੇ ਮਿਲੇ ਹਨ। ਇਹ ਆਪਣੇ ਰਾਮ ਰੌਲਾ ਪਾਉਂਦਾ ਹੈ, ਇਹ 24 ਘੰਟੇ ਭੱਜਦਾ ਹੈ। ਇਹ ਸਾਡੀ ਸ਼ਕਤੀ ਹੈ। ਜੇ ਸਾਡਾ ਮਨ ਸਾਡਾ ਦੁਸ਼ਮਣ ਬਣ ਗਿਆ, ਕਿਸੇ ਦੁਸ਼ਮਣ ਦੀ ਲੱਭਣ ਦੀ ਲੋੜ ਨਹੀਂ। ਜੇ ਮਨ ਦੋਸਤ ਬਣ ਗਿਆ, ਮਿੱਤਰ ਬਣ ਗਿਆ, ਸੱਜਣ ਬਣ ਗਿਆ, ਕਿਸੇ ਦੀ ਨਹੀਂ ਜ਼ਰੂਰਤ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬੈਠਦਾ। ਪਰਮੇਸ਼ਰ 84, 85, 86 ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਉਹ ਆਇਆ ਹੋਇਆ ਹੈ। ਖੁੱਲ੍ਹਾ ਦਰਬਾਰ ਘਰ ਹੀ ਲੱਗਾ ਹੈ। ਅਸੀਂ ਬਾਹਰ ਕਿਉਂ ਜਾਈਏ, ਜ਼ਿਲ੍ਹੇ 'ਚ ਕਿਉਂ ਜਾਈਏ, ਉੱਥੇ ਅਫਸਰ ਬੈਠੇ ਹਨ, ਉੱਥੇ ਕਿਉਂ ਜਾਈਏ, ਜਦੋਂ ਘਰ ਹੀ ਆਏ ਹਨ ਸਾਰੇ। ਸੋ ਇਹ ਅਸੀਂ ਸਾਰੀਆਂ ਇਸਤਰੀਆਂ, ਉਹ ਸਾਡਾ ਪਤੀ ਹੈ, ਪੁਰਖ ਹੈ, ਚਾਹੇ ਨਰ ਹੈ ਚਾਹੇ ਮਾਦਾ ਹੈ, ਉਹ ਮਾਲਕ ਹੈ। ਸੋ ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ ਹਾਂ। ਸੋ ਸ਼ਬਦ ਰਤੇ ਮੀਠੇ ਰਸ ਈਖ। ਸ਼ਬਦ ਕੀ ਹੈ? ਸੋ ਸ਼ਬਦ ਨਾਲ ਸੁਰਤ ਬਣਾਉਣੀ ਹੈ। ਸੋ ਸੂਖਮ ਨਾਲ ਮਨ ਵੀ ਸੂਖਮ ਹੈ, ਸ਼ਬਦ ਵੀ ਸੂਖਮ ਹੈ, ਸੂਖਮ ਨਾਲ ਮੇਲ ਹੋ ਸਕਦਾ ਹੈ। ਸੋ ਸਰੀਰ ਦੀ ਇਹ ਯਾਤਰਾ ਪੂਰੀ ਹੋ ਜਾਣੀ ਹੈ, ਜਦੋਂ ਪੂਰਾ ਹੋ ਜਾਣਾ, ਰਾਮ ਨਾਮ ਸੱਤ ਹੋ ਗਿਆ। ਸੋ ਇਹ ਮਨ ਨੇ ਜਿਉਂਦੇ ਜੀ, ਜਿਉਂਦੇ ਜੀ ਮਰਨਾ ਹੈ। ਸਾਹਮਣੇ ਵੇਖ ਲਿਆ ਨਾ, ਮਿੱਠਾ ਪਿਆ ਹੈ, ਨਹੀਂ, ਸ਼ੂਗਰ ਹੈ। ਸੋ ਮਨ ਨੂੰ ਸਮਝਾਉਣਾ ਹੈ। ਸੋ ਸਾਹਮਣੇ ਵੇਖ ਲਿਆ, ਕਿਸੇ ਦੀ ਚੀਜ਼ ਡਿੱਗੀ, ਸਾਹਮਣੇ ਵੇਖ ਲਈ, ਚੱਕ ਕੇ ਸਿਰ ਤੇ ਰੱਖ ਕੇ ਘਰ ਲੈ ਗਿਆ। ਸੋ ਵਿਦੇਸ਼ 'ਚ ਆਹੀ ਉਹਨਾਂ ਨੂੰ ਪਤਾ ਹੈ, ਪਾਪ ਨਹੀਂ ਕਰਦੇ। ਪਾਪ ਪੁੰਨ ਇਹ ਤੋਂ ਅੱਗੇ ਜ਼ਿੰਦਗੀ ਹੈ, ਚੌਥੇ ਪਦ ਦਾ ਗਿਆਨ, ਨਰਕ ਸੁਰਗ ਤੋਂ, ਦੁੱਖ ਸੁੱਖ ਤੋਂ। ਸੋ ਇਹ ਦੁੱਖ ਸੁੱਖ ਚੱਲਦੇ ਰਹਿਣਗੇ, ਪਾਪ ਪੁੰਨ ਚੱਲਦੇ ਰਹਿਣਗੇ, ਇਹ ਲਾਭ ਹਾਨੀ, ਇਹ ਬੁਰਾ ਭਲਾ, ਇਹ ਚੌਥੇ ਪਦ ਦਾ ਗਿਆਨ ਹੈ, ਪੰਡਤਾ ਬੁੱਧੀ ਰੱਖਣੀ ਹੈ। ਇੱਕ ਪੈਸਾ ਬੋਲੇ 999 ਪੈਸੇ ਗੱਲ ਸਮਝੀ। ਸੋ ਇਹ ਸਾਰਾ ਮਨ ਦਾ ਖੇਲ ਹੈ, ਸਾਰਾ ਭਾਵਨਾ ਦਾ ਖੇਲ ਹੈ। ਉੱਪਰਾ ਠਾਕਰ ਬੈਠਾ ਹੈ। ਸੋ 90% ਸਰੀਰ ਨੂੰ ਦੁੱਖ ਆਏ ਚੱਲੇਗਾ, ਇਹਨੂੰ ਰਿਲੈਕਸ ਰੱਖਣਾ ਹੈ, ਇਹਨੂੰ ਤਾਜ਼ਾ ਰੱਖਣਾ ਹੈ। ਸੋ ਏਸੀ ਜਾਂ ਅਮੀਰੀ ਮਾਇਆ ਸਾਨੂੰ ਸੁੱਖ ਦੇ ਸਕਦੀ ਹੈ? ਨਹੀਂ। ਬਹੁਤ ਵੱਡੇ ਵੱਡੇ ਅਮੀਰ ਖੁਦਕਸ਼ੀ ਕਰਦੇ ਦੇਖੇ, ਦੁਖੀ ਵੇਖੇ ਬਹੁਤ। ਸ਼ੇਰ ਨਾ, ਸ਼ੇਰ ਦੀ ਜਾਨ ਬਹੁਤ ਔਖੀ ਨਿਕਲਦੀ ਹੈ, ਖੁਦਕਸ਼ੀ ਕਰਦਾ ਹੈ ਬਾਅਦ 'ਚ। ਐਦਾਂ ਹੀ ਹੈ ਅਸੀਂ, ਇਹ ਸ਼ੇਰ ਰੂਪ ਨਾ ਬਣ। ਸੋ ਸਾਰਿਆਂ ਨੂੰ ਸਮਝ, ਸਾਰੇ ਮਨੁੱਖਾਂ, ਸਾਰਿਆਂ 'ਚ ਪਰਮੇਸ਼ਰ ਆਇਆ ਹੋਇਆ, ਸਾਰਿਆਂ 'ਚ ਜੋਤ ਹੈ। ਤੂੰ ਹੰਕਾਰ ਨਾ ਕਰ, ਹੰਕਾਰਿਆ ਸੋ ਮਾਰਿਆ। ਹਉਮੈ, ਇਹ ਦੀਰਘ ਰੋਗ ਹੈ, ਇਹਦੇ ਵਿੱਚ ਹੀ ਇਲਾਜ ਹੈ। ਸੋ ਨਿੱਕਾ ਜਿਹਾ ਦਹੀਂ ਦਾ ਭੰਡਾਰਾ ਲੈਣ ਲਈ ਦਹੀਂ ਦੀ ਜਾਗ ਲਾਣੀ ਪਏਗੀ, ਧਰਤੀ 'ਚ ਪਾਣੀ ਲੈਣ ਲਈ ਪਾਣੀ ਪਾਣਾ ਪਏਗਾ, ਬੀਜ ਲੈਣ ਲਈ ਧਰਤੀ 'ਚ ਬੀਜ ਪਾਣਾ ਪਏਗਾ। ਫਿਰ 50 ਗੁਣਾ, 100 ਗੁਣਾ, ਹਜ਼ਾਰਾਂ ਗੁਣਾ ਮਿਲੇਗਾ। ਦੂਜੇ, ਤੀਜੇ, ਚੌਥੇ ਸਾਲ ਵੱਡਾ ਬੋਹੜ ਬਣ ਜਾਏਗਾ। ਸੋ ਤੂੰ ਮਿਹਨਤ ਕਰ, ਮਸ਼ੱਕਤ ਘਾਲ, ਸੋ ਨਿਸ਼ਾਨਾ ਰੱਖ ਕੇ ਟੁਰ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ ਜੀ। ਇਹ ਜੋਤ ਨੇ ਜੋਤ ਵਿੱਚ ਮਿਲਣਾ ਹੈ ਜੀ। ਜਿਉਂਦੇ ਮਰਨਾ ਪਏਗਾ। ਆਲੇ ਦੁਆਲੇ ਵੇਖ ਕੇ, ਜਿਵੇਂ ਵਿਦੇਸ਼ 'ਚ ਚੀਜ਼ ਅਸੀਂ ਮਹੀਨੇ ਬਾਅਦ ਆਪ ਹੀ ਚੁੱਕਣੀ, ਉਹਨਾਂ ਨੂੰ ਪਤਾ ਪਾਪ ਨਹੀਂ ਕਰਦੇ। ਸੋ ਅਪਰਾਧ ਦਾ ਬੀਜ ਹੈ ਪਾਪ, ਬੁਰੀ ਸੋਚ। ਸੋ ਕਿਸੇ ਦਾ ਮਾੜਾ ਸੋਚਣਾ, ਕਿਸੇ ਨੂੰ ਦੁੱਖ ਦੇਣਾ, ਇਹ ਪਸ਼ੂਆਂ ਵਾਲੇ ਕੰਮ ਛੱਡ ਦਈਏ। ਅਸੀਂ ਹੈ ਪਸ਼ੂ ਹੀ ਹਾਂ, ਪੂਛਾਂ ਵਾਲੇ, ਸਿੰਗਾਂ ਵਾਲੇ, ਦੋ ਲੱਤਾਂ ਵਾਲੇ, ਪਰ ਥੋੜ੍ਹੀ ਜਿਹੀ ਕੁਆਲਿਟੀ ਵਧੀਆ ਹੈ ਜੀ। ਬੰਦੇ ਬੰਦੇ ਬਣ ਜੀ। ਮੈਂ ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਸਾਰੀ ਦੁਨੀਆ ਬੰਦੇ ਬਣ ਗਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣ ਵਾਲਾ। ਬਖਸ਼ ਲੈਣਾ ਜੀ, ਬਖਸ਼ ਲੈਣਾ ਜੀ।